Patiala ਦੇ ਪ੍ਰਾਚੀਨ ਸ਼੍ਰੀ ਵਾਮਨ ਅਵਤਾਰ ਮੰਦਿਰ ਵਿੱਚ ਹਿੰਦੂ ਯੁਵਾ ਵਹਨੀ ਦੇ ਪੰਜਾਬ ਪ੍ਰਧਾਨ ਵਰਿੰਦਰ ਗੁਪਤਾ ਨੇ 1984 ਦੇ ਵਿੱਚ ਬਲੂ ਸਟਾਰ ਮੌਕੇ ਸ਼ਹੀਦ ਹੋਏ ਹਿੰਦੂਆਂ ਦੀ ਆਤਮਾ ਦੀ ਸ਼ਾਂਤੀ ਲਈ ਹਵਨ ਯੱਗ ਦਾ ਆਯੋਜਨ ਕੀਤਾ। ਇਸ ਮੌਕੇ ਉਹਨਾਂ ਦੇ ਨਾਲ ਜ਼ਿਲ੍ਹਾ ਪ੍ਰਧਾਨ ਅਨੂਪ ਸ਼ਰਮਾ ਤੇ ਯੁਵਾ ਵਾਹਿਨੀ ਦੇ ਸਾਰੇ ਮੈਂਬਰਾਂ ਨੇ ਹਵਨ ਯੱਗ ਦੇ ਵਿੱਚ ਆਹੂਤੀ ਪਾ ਕੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪੰਜਾਬ ਪ੍ਰਧਾਨ ਅਤੇ ਜ਼ਿਲ੍ਹਾ ਪ੍ਰਧਾਨ ਨੇ ਕੀ ਕਿਹਾ, ਤੁਸੀਂ ਵੀ ਸੁਣੋ।
मंत्रहीनं क्रियाहीनं भक्तिहीनं सुरेश्वर, यत्पूजितं मया देव परिपूर्णं तदस्तु मे। नानासुगन्धपुष्पाणि यथा लक्ष्मी विद्महे विष्णुपत्नी धीमहि तन्नो लक्ष्मी प्रचोदयात् स्वाहा। ॐ नारायणाय विद्महे वासुदेवाय धीमहि तन्नो विष्णु प्रचोदयात् स्वाहा। ॐ नारायणाय विद्महे वासुदेवाय।
ਕਿਆ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਅਨੂਪ ਸ਼ਰਮਾ, ਮੈਂ ਹਿੰਦੂ ਯੁਵਾ ਵਾਹਿਨੀ ਜ਼ਿਲ੍ਹਾ ਪ੍ਰਧਾਨ।
ਯੱਗ ਰੱਖਿਆ ਅੱਜ, ਉਸ ਬਾਰੇ ਜਾਣਕਾਰੀ।
ਅੱਜ ਸਾਨੇ 82 ਤੋਂ ਲੈ ਕੇ 92 ਤੱਕ ਜਿੰਨੇ ਵੀ ਆਤੰਕਵਾਦੀ ਦੌਰ ਚੱਲਿਆ ਜਿੰਨਾ, ਉਸ ਦੌਰ ਦੇ ਵਿੱਚ ਸ਼ਹੀਦ ਹੋਏ ਸੈਨਿਕ, ਪੰਜਾਬ ਦੇ ਪੁਲਿਸ ਅਧਿਕਾਰੀ ਤੇ ਜਿਨ੍ਹਾਂ ਹਿੰਦੂਆਂ ਦੇ ਉੱਪਰ ਔਰ ਜਨਤਾ ਦੇ ਉੱਪਰ ਜੋ ਇਹ ਘਾਣ ਹੋਇਆ, ਉਹਨਾਂ ਦੀ ਆਤਮਿਕ ਸ਼ਾਂਤੀ ਲਈ ਇਹ ਯੱਗ ਰੱਖਿਆ ਤੇ ਸੁਖ ਸ਼ਾਂਤੀ ਵਾਸਤੇ, ਉਹਨਾਂ ਦੀ ਆਤਮਿਕ ਸ਼ਾਂਤੀ ਵਾਸਤੇ ਯੱਗ ਰੱਖਿਆ।
ਕਿਆ ਨਾਮ ਹੈ ਤੁਹਾਡਾ ਜੀ?
ਵਰਿੰਦਰ ਕੁਮਾਰ ਗੁਪਤਾ ਜੀ, ਮੈਂ ਹਿੰਦੂ ਯੁਵਾ ਵਾਹਿਨੀ ਤੋਂ ਪੰਜਾਬ ਪ੍ਰਭਾਰੀ ਹਾਂ ਔਰ ਅੱਜ ਜਿਹੜਾ ਇੱਥੇ ਪ੍ਰੋਗਰਾਮ ਰੱਖਿਆ ਹੋਇਆ ਸੀਗਾ।
ਕਿਸ ਚੀਜ਼ ਦਾ ਪ੍ਰੋਗਰਾਮ ਰੱਖਿਆ ਜੀ?
ਇਹ ਜਿਹੜੇ 1982 ਤੋਂ 1992 ਤੱਕ ਦਹਿਸ਼ਤਗਰਦੀ ਨੂੰ ਕੁਚਲਣ ਦੇ ਲਈ, ਆਤੰਕਵਾਦ ਨੂੰ ਠੱਲ ਪਾਉਣ ਦੇ ਲਈ ਜੋ ਸਾਡੇ ਸੈਨਿਕ ਅਧਿਕਾਰੀ ਔਰ ਪੰਜਾਬ ਪੁਲਿਸ ਦੇ ਅਧਿਕਾਰੀ ਔਰ ਸਾਡੇ ਰਾਜਨੇਤਾਵਾਂ ਨੇ ਜੋ ਸ਼ਹੀਦੀਆਂ ਦਿੱਤੀਆਂ, ਉਹਨਾਂ ਦੇ ਲਈ ਇਹ ਹਵਨ ਯੱਗ, ਉਹਨਾਂ ਦੀ ਆਤਮਾ ਸ਼ਾਂਤੀ ਦੇ ਲਈ ਇੱਕ ਹਵਨ ਯੱਗ ਰੱਖਿਆ ਗਿਆ ਸੀਗਾ ਹਿੰਦੂ ਯੁਵਾ ਵਾਹਿਨੀ ਵੱਲੋਂ। ਅੱਜ ਅਸੀਂ ਪੂਰੀ ਹਿੰਦੂ ਯੁਵਾ ਵਾਹਿਨੀ ਦੀ ਕਾਰਜਕਾਰਨੀ ਔਰ ਮਹਿਲਾਵਾਂ ਦੀ ਟੀਮ ਸਾਰਿਆਂ ਨੇ ਮਿਲ ਕੇ ਉਰੇ ਹਵਨ ਯੱਗ ਕੀਤਾ ਅਤੇ ਉਹਨਾਂ ਦੀ ਆਤਮਿਕ ਸ਼ਾਂਤੀ ਦੇ ਲਈ ਪ੍ਰਾਰਥਨਾ ਪ੍ਰਮਾਤਮਾ ਤੋਂ ਕੀਤੀ।
ਕਿਹੜੀ ਥਾਂ ਤੇ ਯੱਗ ਰੱਖਿਆ ਤੁਹਾਨੇ ਜੀ?
ਇਹ ਬਾਵਨ ਅਵਤਾਰ ਮੰਦਿਰ, ਸਨੌਰੀ ਅੱਡੇ ਦੇ ਕੋਲ ਬਾਵਨ ਅਵਤਾਰ ਮੰਦਿਰ ਹੈ, ਬਹੁਤ ਪ੍ਰਾਚੀਨ ਮੰਦਿਰ ਹੈ। ਉੱਥੇ ਅਸੀਂ ਹਵਨ ਯੱਗ ਰੱਖਿਆ ਸੀਗਾ।
ਹੋਰ ਕੀ ਕਹਿਣਾ ਚਾਹੇਂਗੇ ਤੁਸੀਂ, ਸੰਦੇਸ਼ ਕੀ ਦੇਣਾ ਚਾਹੇਂਗੇ ਸਰਕਾਰਾਂ ਨੂੰ?
ਸੰਦੇਸ਼ ਇਹ ਹੈ ਵੀ ਜੋ 1982 ਤੋਂ 1992 ਦਾ ਜਿੰਨਾ ਵੀ ਕਾਂਡ ਹੋਇਆ, ਜਿੰਨੇ ਵੀ ਹੱਤਿਆਵਾਂ ਹੋਈਆਂ ਜਾਂ ਉਹਦੇ ਵਿੱਚ ਨਿਰਦੋਸ਼ ਵੀ ਲੋਕ ਮਾਰੇ ਗਏ, ਤਾਂ ਅਸੀਂ ਉਹਨਾਂ ਨੂੰ ਵੀ ਉਹ ਪੂਰਾ ਸਮਝਦੇ ਹਾਂ ਵੀ ਜਿਨ੍ਹਾਂ ਦੇ ਕਰਕੇ ਕਾਰਜ ਹੋਇਆ ਜਾਂ ਘਟਨਾਵਾਂ ਘਟੀਆਂ, ਕਿਉਂਕਿ ਅਗਰ ਉਹ ਜੋ ਪਵਿੱਤਰ ਸਥਾਨ ਦੇ ਸੀਗੇ, ਉਹਦੇ ਵਿੱਚ ਅਸਲਾ ਨਾ ਇਕੱਠਾ ਕਰਦੇ ਔਰ ਦਹਿਸ਼ਤਗਰਦੀ ਦਾ ਕਾਰਜ ਗੁਰਦੁਆਰੇ ਜਾਂ ਤੋਂ ਨਾ ਚਲਾਉਂਦੇ, ਤਾਂ ਇਹੋ ਜਿਹਾ ਕਾਂਡ ਹੋਣਾ ਹੀ ਨਹੀਂ ਸੀਗਾ। ਉਹਨਾਂ ਨੇ ਆਪਣੀ ਦੇਸ਼ ਨੂੰ ਵੰਡਣ ਦੇ ਲਈ, ਆਪਣੇ ਮਨੋਕਾਮਨਾਵਾਂ ਨੂੰ ਪੂਰੇ ਕਰਨ ਦੇ ਲਈ ਇਸ ਤਰ੍ਹਾਂ ਦੇ ਪਵਿੱਤਰ ਸਥਾਨਾਂ ਨੂੰ ਆਪਣਾ ਅੱਡਾ ਬਣਾਇਆ ਔਰ ਅੱਡਾ ਬਣਾ ਕੇ ਉੱਥੋਂ ਆਪਣੀ ਦਹਿਸ਼ਤਗਰਦੀ ਦਾ ਕੰਮ ਚਲਾਇਆ ਔਰ ਪਾਕਿਸਤਾਨ ਦੀ ਸ਼ਹਿ ਦੇ ਵਿੱਚ ਆ ਕੇ ਆਪਣੇ ਮਨਸੂਬਿਆਂ ਨੂੰ ਪੂਰਾ ਕਰਨ ਦੇ ਲਈ ਗੁਰਦੁਆਰਿਆਂ ਨੂੰ, ਹਰਮੰਦਰ ਸਾਹਿਬ ਵਰਗੇ ਪਵਿੱਤਰ ਸਥਾਨਾਂ ਨੂੰ ਆਪਣਾ ਅੱਡਾ ਬਣਾ ਕੇ ਦੇਸ਼ ਨੂੰ ਤੋੜਨ ਦੀ ਰਾਜਨੀਤੀ ਕੀਤੀ। ਔਰ ਸਾਡੇ ਜਿਹੜੇ ਸੈਨਿਕ ਅਧਿਕਾਰੀ ਸੀਗੇ ਜਾਂ ਪੁਲਿਸ, ਪੰਜਾਬ ਪੁਲਿਸ ਦੇ ਅਧਿਕਾਰੀ ਸੀਗੇ, ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਿਆ ਔਰ ਜੋ ਉਹਨਾਂ ਨੂੰ ਹੁਕਮ ਹੋਇਆ, ਉਸ ਦੇ ਮੁਤਾਬਕ ਉਹਨਾਂ ਨੇ ਉਸ ਨੂੰ ਨੱਥ ਪਾਉਣ ਲਈ, ਜੋ ਖਤਮ ਕਰਨ ਲਈ ਆਤੰਕਵਾਦ ਨੂੰ, ਉਹਨਾਂ ਨਾਲ ਲੜਾਈ ਲੜੀ ਔਰ ਆਪਣੀ ਸ਼ਹੀਦੀਆਂ ਦਿੱਤੀਆਂ। ਉਹਨਾਂ ਦੇ ਬੱਚੇ ਵੀ ਰੁਲੇ। ਅਸੀਂ ਨਿਰਦੋਸ਼ ਲੋਕਾਂ ਦੀ ਜੇ ਗੱਲ ਕਰੀਏ ਤਾਂ ਨਿਰਦੋਸ਼ ਲੋਕ ਦੀ ਹੱਤਿਆਵਾਂ ਦਾ ਉਹਨਾਂ ਸਭ ਤੋਂ ਵੱਡੇ ਜ਼ਿੰਮੇਵਾਰ ਉਹੀ ਨੇ ਜੋ ਦਹਿਸ਼ਤਗਰਦੀ ਗੁਰਦੁਆਰਿਆਂ ਦੇ ਵਿੱਚ ਬੈਠ ਕੇ ਚਲਾ ਰਹੇ ਸੀਗੇ, ਉਹੀ ਉਹਨਾਂ ਦੇ ਜ਼ਿੰਮੇਵਾਰ ਹੈ। ਅਸੀਂ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹਾਂ ਜਿਨ੍ਹਾਂ ਦੇ ਕਰਕੇ ਅੱਜ ਅਮਨ ਸ਼ਾਂਤੀ ਪੰਜਾਬ ਦੇ ਵਿੱਚ ਦੁਬਾਰਾ ਸਥਾਪਿਤ ਹੋਈ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।